ਸਰਪੰਚਾ, ਸਰਪੰਚਾ ਕਿੱਧਰ ਚੱਲਾਂ? ਚੱਕ ਸਰਪੰਚ, ਸਰਪੰਚ ਵਾਲੀ ਦਾਦੀ ਚੱਪਲਾਂ ਪਾਈ ਫਿਰਦਾ ਨਾਲ। ਵੇ ਵਾਹ, ਐਨਕਾਂ ਭੈਣ ਜੀ ਨੇ ਐਨਕਾਂ।
ਕਿਵੇਂ?
ਮੈਨੂੰ ਜਮਜੂਤ ਲੈਣ ਆ ਗਏ ਚਾਰ ਜਾਣੇ, ਉਹਨਾਂ ਦੇ ਦਾਅ ਏਡੇ ਏਡੇ ਹੱਥ 'ਚ ਫੜੇ। ਉਹਨਾਂ ਨੇ ਆਉਂਦਿਆਂ ਹੀ ਨੱਪ ਲਿਆ। ਮੈਂ ਕਿਹਾ ਬੀਬੀਏ ਲੈ ਗਏ, ਆ ਜਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕੀ ਕਰੀਏ ਤੇਰਾ ਅਸੀਂ? ਐਨੀ ਮੇਨਟੇਨੈਂਸ ਨਹੀਂ ਤੇਰੀ ਅਸੀਂ ਕਰ ਸਕਦੇ। ਕਿੱਦਾਂ ਤੂੰ ਮੁਲਤਾਨੀ ਮਿੱਟੀ ਮਲੀ ਆ, ਦੇਖ ਕਿੱਦਾਂ ਸ਼ਰਮ ਆਈ ਇਹਨੂੰ। ਇਹ ਰਮਨ ਆ, ਵੈਰੀ ਸ਼ਾਈ ਗੱਲ। ਕਿੱਦਾਂ ਚਿੱਕੜੋ ਚਿੱਕ ਲੈ, ਨਜ਼ਾਰੇ ਤਾਂ ਤੇਰੇ ਹੀ ਆ। ਤੇਰੇ ਅੱਖਾਂ ਝਮਕ ਲੋ ਤੇ ਨਾਲ ਹੀ ਲਿਬਣੀ ਐ। ਹੁਣ ਨੀਵੀਂ ਕਿਉਂ ਪਾਈ? ਅੱਖਾਂ 'ਚ ਸ਼ਰਮ ਦਿਖਦੀ ਆ, ਉਦੋਂ ਬੰਦਾ ਸ਼ਰਮ ਕਰ ਲੈ ਲਿਬਣ ਲੱਗਾ। ਲੈ, ਓ ਮਾਈ ਗॉड, ਸਪਾ ਵੀ ਕਰ ਰਹੀ ਸੀ ਜੀ। ਓ my God Raman, this is not the fair. ਵੇਲਾ ਕਿੱਦਾਂ ਨੂੰ ਸ਼ਰਮ ਆਈ ਨਰਮਨ। ਓ ਮਾਈ ਗॉड।
ਫਿਲਮ ਜੀ ਜੋ ਹੋਰ ਹੀ ਉਹ ਵਿਲਨ ਜਿਹਾ ਹੀ ਹੁੰਦਾ ਵਾ।
ਸਰਪੰਚਾ, ਸਰਪੰਚਾ ਕਿੱਧਰ ਚੱਲਾਂ? ਸਰਪੰਚਾ ਮੋਰਨੀ, ਸਰਪੰਚਾ ਮੋਰਨੀ, ਵਾਹ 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 ਵਾਹ। ਜਿਹੜਾ ਸਰਪੰਚ ਨੇ ਮੋਰਨੀ ਦਾ ਵਰਕ ਕਰਾ ਲਿਆ ਨਾ, ਓਏ ਹੋਏ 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 ਸਰਪੰਚਾ ਵਾਹ।
ਪਤਾ ਨਹੀਂ ਤੇਰੀ ਸ਼ਕਲ ਕਿਹੜੇ ਰਲੀ ਰਹਿੰਦੀ ਵੇ, ਕਿਹੜਾ ਵਿਲਨ ਹੁੰਦਾ ਉਹ।
ਸਰਪੰਚਾ, ਉਹ ਚੱਕ ਸਰਪੰਚ, ਸਰਪੰਚ ਵਾਲੀ ਦਾਦੀ ਚੱਪਲਾਂ ਪਾਈ ਫਿਰਦਾ ਨਾਲ।
ਚੰਗਾ ਵਾ, ਮਸ਼ੀਨ ਤਾਂ ਨਹੀਂ ਲਿਆਂਦੀ? ਨਹੀਂ ਲਿਆਂਦੀ, ਚੱਲ ਰਹਿਣ ਦੋ, ਚੰਗਾ ਕੀਤਾ।
ਕਿਵੇਂ?
ਮੈਨੂੰ ਜਮਜੂਤ ਲੈਣ ਆ ਗਏ ਚਾਰ ਜਾਣੇ, ਉਹਨਾਂ ਦੇ ਦਾਅ ਏਡੇ ਏਡੇ ਹੱਥ 'ਚ ਫੜੇ। ਉਹਨਾਂ ਨੇ ਆਉਂਦਿਆਂ ਹੀ ਨੱਪ ਲਿਆ। ਮੈਂ ਕਿਹਾ ਬੀਬੀਏ ਲੈ ਗਏ, ਆ ਜਾ। ਜਦੋਂ ਨੂੰ ਬੀਬੀ ਸਾਡੀ ਆਈ, ਕਹਿੰਦੀ ਕੀ ਗੱਲ ਹੋ ਗਈ? ਮੈਂ ਕਿਹਾ ਉਹ ਭੱਜ ਗਏ ਆ ਹੁਣ। ਮੈਂ ਕਿਹਾ ਮੈਨੂੰ ਤਾਂ ਆਉਂਦੇ ਕਿੰਨਾ ਤੇ ਉਹਨਾਂ ਨੇ ਨੱਪ ਲਿਆ ਆਉਂਦਿਆਂ ਹੀ। ਮੈਂ ਮਸਾਂ ਆਪਦੀ ਜਾਨ ਛੜਾਈ। ਮੈਂ ਕਿਹਾ ਬੀਬੀਏ ਲੈ ਗਏ, ਬੀਬੀਏ ਲੈ ਜੇ, ਆ ਜਾ।
ਰਿਸ਼ਵਤ ਕੀ ਦਿੱਤੀ ਉਹਨਾਂ ਨੂੰ?
ਭਰਾਵਾ, ਮਸਾਂ ਜਾਨ ਛੜਾਈ ਉਹਨਾਂ ਤੋਂ ਮੈਂ ਆਪਦੀ। ਉਹ ਮੈਂ ਕਿਹਾ ਭਰਾਵਾ ਛੱਡੋ ਮੇਰਾ ਖਹਿੜਾ, ਹੋਰ ਕਿਸੇ ਨੂੰ ਲੈ ਕੇ ਜਾਓ।
ਨਹੀਂ ਨਹੀਂ, ਉਹਨਾਂ ਨੂੰ ਕਿਹਾ ਹੋਣਾ ਮੈਂ ਤੇਰੀ ਜਾਨ ਲੈਣੀ ਆ। ਇਹ ਕਹਿੰਦਾ ਹੋਊਗਾ ਉਹ ਤਾਂ ਚਾਹ ਬਣਾਈ ਜਾਂਦੀ ਆ, ਉਹਨੂੰ ਲੈ ਜਾਓ। ਐਂ ਕਿਹਾ ਨਾ ਤੂੰ ਹਨਾ?
ਜਮਜੂਤ ਯਾਰ, ਇਹ ਹਕੀਕਤ ਆ ਗੱਲ ਨੂੰ ਦੱਸਿਆ। ਹਜੇ ਟਾਈਮ ਕਿਹੜਾ ਸੀਗਾ? ਗਿਆ 10 11 ਦਾ ਟਾਈਮ।
ਕਿ ਸਾਲ ਕੁ ਹੋਇਆ?
ਨਹੀਂ, ਕੰਮ ਤਾਂ ਬਹੁਤ ਹੈ। ਹਾਂਜੀ।
ਉਹ ਰੇਹੜੀ ਵਾਲੀ ਕਹਾਣੀ ਦੱਸ ਜਦੋਂ ਤੈਨੂੰ ਵੇਖਣ ਵਾਲੇ ਆਉਂਦੇ ਸੀ।
ਭਰਾਵਾ, ਜਦੋਂ ਮੈਨੂੰ ਵੇਖਣ ਆਉਂਦੇ ਸੀਗੇ, ਪਹਿਲਾਂ ਵੇਖਦੇ ਆ ਸਾਰ ਉਹਨਾਂ ਨੇ ਕੀ ਪੁੱਛਿਆ ਵੀ ਹੋਰ ਸਾਡਾ ਕਹਿੰਦੇ ਕਿ ਨਾਲ ਦੇ ਵੀ ਗਲੀ ਤਾਂ ਭੋਰਾ ਕਿ ਨਹੀਂ, ਰੇੜਾ ਕਿਵੇਂ ਆ ਗਿਆ? ਤੇ ਰੇੜਾ ਅਸੀਂ ਟਾਇਰ ਲਾ ਲੈਂਦੇ ਸੀ ਬਾਈ ਜੀ।
ਤੇ ਮੋਢਿਆਂ ਤੇ
ਮੋਢਿਆਂ ਤੇ ਚੱਕ ਕੇ ਨਾਲ ਦੇ ਘਰੇ ਲੈ ਜਾਂਦੇ।
ਉਹ ਜਦੋਂ ਤੇਰਾ ਰਿਸ਼ਤਾ ਹੁੰਦਾ ਉਦੋਂ ਕਹਾਣੀ ਦੱਸ ਕੀ ਬਣਦੀ ਸੀ?
ਉਦੋਂ ਕੀ ਕਹਾਣੀ ਬਣਨੀ ਆ, ਅਗਲੇ ਕਹਿੰਦੇ ਸੀਗੇ ਕੰਮ ਕੀ ਕਰਦੇ ਆ ਬਾਪੂ? ਚਮੜੇ ਦਾ ਕੰਮ ਕਰਦੇ। ਨਾ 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 ਨਾ, ਦਾਦਾ ਮੇਰਾ ਕਹਿੰਦਾ ਨਹੀਂ ਨਹੀਂ। ਬੁੜੇ ਨੂੰ ਪੁੱਛਿਆ ਨਾ, ਜਦੋਂ ਵੇਖਿਆ ਅੰਦਰ ਐਡਾ, ਮੈਂ ਕਿਹਾ ਕਿਤੇ ਆਹ ਬੂਹਾ ਨਾ ਖੁਲਾ ਦੀਂ ਭੁੱਲ ਭੁਲੇਖੇ। ਕਹਿੰਦਾ ਕਿਉਂ? ਮੈਂ ਕਿਹਾ ਇਹਦੇ 'ਚ ਤਾਂ 5 ਫੁੱਟ ਦਾ ਢੇਰ ਹੀ ਲੱਗਾ ਚਮੜੇ ਦਾ ਪਿਆ।
ਨਹੀਂ, ਉਹਨਾਂ ਰੇਹੜੀ ਵੇਂਦੇ ਕਿ ਚਮੜੇ ਵਾਲੀ ਰੇਹੜੀ ਆ।
ਹਾਂ, ਚਮੜੇ ਵਾਲੀ ਰੇਹੜੀ ਅਸੀਂ ਕੱਸ ਲੈਂਦੇ।
ਵੇ ਵਾਹ, ਐਨਕਾਂ ਭੈਣ ਜੀ ਨੇ ਐਨਕਾਂ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।